ਬਲਾਕ ਵਿਕਾਸ ਪੰਚਾਇਤ ਦਫ਼ਤਰ ਸਰਹਿੰਦ ਵਿਖੇ ਬੀਡੀਪੀਓ ਵੱਲੋਂ ਕਥਿਤ ਤੌਰ ਤੇ ਪੈਸਿਆਂ ਦੀ ਮੰਗ ਤੇ ਤੰਗ ਪਰੇਸ਼ਾਨ ਕਰਨ ਦੇ ਰੋਸ ਵਜੋਂ ਕਰਮਚਾਰੀ ਮਨਰੇਗਾ ਸਟਾਫ ਸੈਕਟਰੀ ਯੂਨੀਅਨ ਅਤੇ ਮਨਰੇਗਾ ਯੂਨੀਅਨ ਵੱਲੋਂ ਰੋਸ ਪ੍ਰਦਰਸ਼ਨ ਕਰਕੇ ਸਰਹਿੰਦ ਬੀਡੀਪੀਓ ਦਫ਼ਤਰ ਵਿਖੇ ਪੱਕੇ ਤੌਰ ਤੇ ਧਰਨਾ ਲਗਾਇਆ। ਧਰਨੇ ਵਿੱਚ ਮਨਰੇਗਾ ਕਰਮਚਾਰੀ ਅਤੇ ਪੰਚਾਇਤ ਸਕੱਤਰ ਸ਼ਾਮਲ ਹੋਏ। ਧਰਨੇ ਤੇ ਬੈਠੇ ਏਈ ਅਮਰਜੀਤ ਕੁਮਾਰ, ਪ੍ਰਦੀਪ ਕੁਮਾਰ ਪੰਚਾਇਤ ਅਫਸਰ ਤੇ ਹੋਰ ਪੰਚਾਇਤ ਸਕੱਤਰਾਂ ਨੇ ਕਿਹਾ ਕਿ ਸਰਹਿੰਦ ਬੀਡੀਪੀਓ ਕਥਿਤ ਤੌਰ ਤੇ ਪੈਸਿਆਂ ਦੀ ਮੰਗ ਕਰਦਾ ਹੈ ਤੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਤੇ ਜਦੋਂ ਅਸੀਂ ਵਿਕਾਸ ਦੇ ਕਾਰਜਾਂ ਤੇ ਵਿਕਾਸ ਦੇ ਕੰਮਾਂ ਦੀਆਂ ਅਦਾਇਗੀਆਂ ਕਰਨ ਲਈ ਦਫ਼ਤਰ ਵਿੱਚ ਪਾਸ ਕਰਵਾਉਣ ਜਾਂਦੇ ਹਾਂ ਤਾਂ ਸਾਨੂੰ ਭੱਦੀ ਸ਼ਬਦਾਵਲੀ ਵਰਤੀ ਜਾ ਰਹੀ ਹੈ। ਉਨ੍ਹਾਂ ਦੱਸਿਆ ਕਿ ਇਸ ਮਾਮਲੇ ਨੂੰ ਲੈ ਕੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਡਿਪਟੀ ਕਮਿਸ਼ਨਰ ਅਤੇ ਹਲਕਾ ਵਿਧਾਇਕ ਨੂੰ ਵੀ ਦੱਸ ਦਿੱਤਾ ਗਿਆ ਹੈ। ਬਲਾਕ ਵਿਕਾਸ ਪੰਚਾਇਤ ਅਫਸਰ ਸਰਹਿੰਦ ਰਮੇਸ਼ ਕੁਮਾਰ ਨਾਲ ਗੱਲਬਾਤ ਕੀਤੀ ਤਾਂ ਉਨ੍ਹਾਂ ਨੇ ਕਿਹਾ ਕਿ ਉਹ ਸਰਕਾਰ ਵੱਲੋਂ ਦਿੱਤੀਆਂ ਹਦਾਇਤਾਂ ਮੁਤਾਬਕ ਹੀ ਕੰਮ ਕਰ ਰਹੇ ਹਨ ਅਤੇ ਦਫ਼ਤਰ ਵਿੱਚ ਕੁਝ ਕਰਮਚਾਰੀ ਉਨ੍ਹਾਂ ਤੋਂ ਗਲਤ ਕੰਮ ਕਰਵਾਉਣਾ ਚਾਹੁੰਦੇ ਹਨ, ਪਰ ਉਹ ਸਰਕਾਰ ਦੇ ਨਿਯਮਾਂ ਤਹਿਤ ਹੀ ਪਿੰਡਾਂ ਦੇ ਵਿੱਚ ਵਿਕਾਸ ਕਾਰਜਾਂ ਦੇ ਕੰਮ ਕਰਵਾ ਰਹੇ ਹਨ। ਉਨ੍ਹਾਂ ਕਿਹਾ ਕਿ ਉਨ੍ਹਾਂ ਉੱਤੇ ਲੱਗੇ ਸਾਰੇ ਦੋਸ਼ ਝੂਠੇ ਤੇ ਬੇਬੁਨਿਆਦ ਹਨ।
ਅਮਰਜੀਤ ਕੁਮਾਰ ਹੈ ਜੀ, ਬਲਾਕ ਸਰਹਿੰਦ ਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਸਾਡਾ ਮਾਮਲਾ ਇਹ ਹੈ ਵੀ ਜਿਹੜੇ ਡਿਵੈਲਪਮੈਂਟ ਤੇ ਆਪਾਂ ਕੰਮ ਕਰਵਾਉਂਦੇ ਹਾਂ, ਸਾਡੇ ਬੀਡੀਓ ਦੇ ਵਿਰੁੱਧ ਇਹ ਹੈ ਵੀ ਉਹ ਤੇ ਨਾ ਦੇ ਚੈੱਕ ਸਾਡੇ ਸਾਈਨ ਕਰਦਾ, ਨਾ ਕੋਈ ਜੇ ਚੈੱਕ ਸਾਈਨ ਕਰਾਉਣ ਜਾਂਦੇ ਆ, ਉਹ ਬੀਡੀਓ ਨੂੰ ਧਮਕਾਉਂਦਾ ਕਿ ਸਾਨੂੰ ਮੈਨੂੰ ਇੰਨੇ ਪੈਸੇ ਦਿੱਤੇ ਜਾਣ, ਨੰਬਰ ਇੱਕ। ਨੰਬਰ 2 ਤੇ ਜੇ ਬਿਨਾਂ ਵਜ੍ਹਾ ਤੋਂ ਹੀ ਹਰਾਸਮੈਂਟ ਕੀਤਾ ਜਾਂਦਾ, ਜੇ ਲੇਡੀ ਉੱਥੇ ਦਫ਼ਤਰ ਜਾਂਦੀ ਹੈ, ਉਹਨਾਂ ਦੇ ਬਰਖਲਾਫ ਵੀ ਬੋਲਦਾ ਤੇ ਇਹ ਬੇਇੱਜ਼ਤੀ ਕਰਦਾ ਜਿਹਨੂੰ ਕਹਿਣ ਦਾ ਮਤਲਬ। ਤੇ ਇਸ ਕਰਕੇ ਸਾਨੂੰ ਇਹ 'ਤੇ ਇਹੀ ਰੋਸ ਹੈ ਕਿ ਇਹ ਸਾਨੂੰ ਬਦਸਲੂਕੀ ਜਿਹੜੀ ਆ ਸਾਡੇ ਮੁਲਾਜ਼ਮਾਂ ਨਾਲ ਪੰਚਾਇਤ
ਕਰਪਸ਼ਨ ਕਰਦਾ, ਬਦਸਲੂਕੀ ਕਰਦਾ।
ਹਾਂ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਮਰਜੀਤ ਕੁਮਾਰ, ਏਈ ਸਿਸਟਮ।
ਕਿਸੇ ਨੂੰ ਕੋਈ ਸ਼ਿਕਾਇਤ ਦਿੱਤੀ ਹੈ ਜੀ?
ਹਾਂ, ਸ਼ਿਕਾਇਤ ਅਸੀਂ ਡੀਸੀ ਸਾਹਿਬ ਨੂੰ ਦੇ ਕੇ ਆਏ ਤੇ ਐਮਐਲਏ ਸਾਹਿਬ ਦੇ ਨੌਲੇਜ ਵਿੱਚ ਵੀ ਲਿਆਏ ਹਾਂ।
ਕੀ ਕਹਿੰਦੇ ਉਹ?
ਤੇ ਉਹ ਕਹਿੰਦੇ ਕੋਈ ਨਹੀਂ, ਆਪਾਂ 5 ਤਰੀਕ ਤੋਂ ਬਾਅਦ ਤੇ ਫਿਰ 10 ਤਰੀਕ, 10 ਤਰੀਕ ਤੋਂ ਬਾਅਦ ਆਪਾਂ ਸੋਲਵ ਕਰਦੇ, ਮੀਟਿੰਗ ਕਰਦੇ ਹਾਂ ਤੁਹਾਡੇ ਨਾਲ।
ਠੀਕ।
ਓਕੇ।
ਮੈਂ ਪ੍ਰਦੀਪ ਕੁਮਾਰ, ਪੰਚਾਇਤ ਅਫਸਰ, ਬਲਾਕ ਸਰਹਿੰਦ। ਮਾਮਲਾ ਇਹ ਆ ਸਾਡਾ ਵੀ ਸਾਡੇ ਸਾਰੇ ਦਫ਼ਤਰ ਨੂੰ, ਇਹ ਭਾਈਚਾਰੇ ਨੂੰ, ਸੈਕਟਰੀਆਂ ਤੋਂ ਲੈ ਕੇ ਮਨਰੇਗਾ ਸਟਾਫ ਤੋਂ ਲੈ ਕੇ ਸਾਰੇ ਬੰਦਿਆਂ ਨੂੰ ਹੀ ਟੌਰਚਰ ਕਰਿਆ ਜਾਂਦਾ, ਮਾਨਸਿਕ ਤੌਰ ਤੇ ਪਰੇਸ਼ਾਨ ਕਰਿਆ ਜਾਂਦਾ। ਸਾਰੇ ਬੰਦੇ ਹੀ ਵਾਰ-ਵਾਰ ਆ ਕੇ ਇਹੀ ਗੱਲ ਕਰਦੇ ਨੇ ਵੀ ਜਦ ਅਸੀਂ ਕਿਸੇ ਕੰਮ ਨੂੰ ਜਾਂਦੇ ਹਾਂ, ਅਸੀਂ ਕੋਈ ਡਿਵੈਲਪਮੈਂਟ ਦੇ ਕੰਮ ਨੂੰ ਜਾਂਦੇ ਹਾਂ, ਤਾਂ ਸਾਡਾ ਕੰਮ ਉਹ ਕੋਈ ਵੀ ਕਰਨ ਦੀ ਬਜਾਏ ਸਾਡੇ ਤੇ ਹੋਰ ਹੀ ਛੀਟਾਕਸ਼ੀ ਕਰੀ ਜਾਂਦੀ ਆ, ਜਿਹਦੇ ਤੋਂ ਸਾਰੇ ਬੰਦੇ ਹਰ ਟਾਈਮ ਪਰੇਸ਼ਾਨ ਰਹਿੰਦੇ ਨੇ। ਖਾਸ ਕਰਕੇ ਮਨਰੇਗਾ ਸਟਾਫ, ਸਾਡਾ ਲੇਡੀ ਸਟਾਫ ਬੜਾ ਬੁਰਾ ਮਨਾਉਂਦੇ ਨੇ ਵੀ ਸਾਨੂੰ ਬੜੇ ਭੱਦੇ ਸ਼ਬਦ ਬੋਲੇ ਜਾਂਦੇ ਨੇ, ਜਿਹਦੇ ਸੰਬੰਧ 'ਚ ਇਹ ਪਹਿਲਾਂ ਆ ਮਾਨਯੋਗ ਏਡੀਸੀ ਸਾਹਿਬ ਨੂੰ ਵੀ ਸ਼ਿਕਾਇਤ ਦੇ ਕੇ ਆਏ ਨੇ, ਉੱਚ ਅਧਿਕਾਰੀਆਂ ਦੇ ਵੀ ਧਿਆਨ 'ਚ ਲਿਆਂਦਾ ਗਿਆ। ਉਸੇ ਸੰਦਰਭ ਦੇ ਵਿੱਚ ਕੱਲ੍ਹ ਕੁਝ ਪੰਚਾਇਤ ਸੈਕਟਰੀਆਂ ਦੀਆਂ ਡਿਮਾਂਡ ਸੀਗੀਆਂ, ਕੋਈ ਡਿਵੈਲਪਮੈਂਟ ਦੇ ਕੰਮਾਂ ਦੇ ਚੈੱਕ ਚੁੱਕ ਸੀਗੇ, ਉਹਦੇ ਵਾਸਤੇ ਗਏ, ਇਹਨਾਂ ਨਾਲ ਵੀ ਇਦਾਂ ਹੀ ਹੋਇਆ। ਤੇ ਇਸ ਗੱਲ ਤੋਂ ਸਾਰੇ ਹੀ ਕਾਫੀ ਪਿਛਲੇ ਸਮੇਂ ਤੋਂ, ਇੱਕ ਸਾਲ ਤੋਂ ਤਕਰੀਬਨ ਅੰਦਰ ਸੁਲਗਦੇ ਆਉਂਦੇ ਨੇ। ਉਹ ਹੁਣ ਤਕਰੀਬਨ ਸੁਲਗਦੇ ਸੁਲਗਦੇ ਅੱਜ ਬਵੰਡਰ ਬਣ ਗਿਆ। ਸਾਰੇ ਬੰਦੇ ਇਸ ਗੱਲ ਤੇ ਆ ਗਏ ਵੀ ਅਸੀਂ ਹੁਣ ਜਾਂ ਤਾਂ ਸਾਨੂੰ ਬਦਲ ਦਿੱਤਾ ਜਾਵੇ ਇਸ ਬਲਾਕ ਦੇ ਵਿੱਚੋਂ, ਜਾਂ ਫਿਰ ਕਿਸੇ ਅਧਿਕਾਰੀ ਨੂੰ ਬਦਲ ਦਿੱਤਾ ਜਾਵੇ। ਇਸ ਗੱਲ ਤੇ ਅਸੀਂ ਅੱਜ ਐਜੀਟੇਸ਼ਨ ਤੇ ਬਹਿ ਕੇ ਐਮਐਲਏ ਸਾਹਿਬ ਦੇ ਧਿਆਨ 'ਚ ਲਿਆਤਾ, ਡੀਸੀ ਸਾਹਿਬ ਦੇ, ਮਾਨਯੋਗ ਬੀਡੀਪੀਓ ਸਾਹਿਬ ਦੇ, ਸਾਰੇ ਉੱਚ ਅਧਿਕਾਰੀਆਂ ਦੇ ਧਿਆਨ 'ਚ ਲਿਆ ਚੁੱਕੇ ਹਾਂ ਅਸੀਂ। ਸਾਡੇ ਨਾਲ ਆਹ ਕਹਾਣੀ ਬਣੀ।
ਚੈੱਕਾਂ ਦੇ ਵੀ ਸਾਈਨ ਨਹੀਂ ਹੋ ਰਹੇ?
ਹਾਂਜੀ, ਉਹ ਚੈੱਕਾਂ ਦੇ ਤੁਹਾਨੂੰ ਜੇਈ ਸਾਹਿਬ ਦੱਸ ਚੁੱਕੇ ਨੇ, ਗਏ ਸੀ ਇਹ, ਇਹਨਾਂ ਨਾਲ ਵੀ ਵਾਪਰ ਚੁੱਕਿਆ ਖੁਦ ਭਾਣਾ।
ਕੋਈ ਰਿਸ਼ਵਤ ਦਾ ਵੀ ਮਾਮਲਾ ਹੈ ਸਾਹਮਣੇ ਬੀਡੀਪੀਓ?
ਉਹ ਸਰ ਤੁਹਾਨੂੰ ਦੱਸ ਚੁੱਕੇ ਹਾਂ ਅਸੀਂ ਪਹਿਲਾਂ, ਜੇਈ ਸਾਹਿਬ ਨੇ ਐਕਸਪਲੇਨ ਕਰਿਆ ਵੀ ਇਹ ਗਏ ਸੀ ਚੈੱਕ ਲੈ ਕੇ ਇਹਨਾਂ ਦੇ ਤੇ ਸੈਕਟਰੀਆਂ ਦੇ। ਹੋਰ ਸੈਕਟਰੀ ਵੀ ਤੁਹਾਨੂੰ ਦੱਸਣਗੇ ਜਿਨ੍ਹਾਂ ਦੇ ਨਾਲ ਨਾਲ ਵਾਪਰੀ ਆ, ਜਿਹੜੇ ਗਏ ਨੇ ਮੌਕੇ ਤੇ।
ਠੀਕ ਹੈ। ਫਿਰ ਅੱਜ ਦਾ ਦਿਨ ਪ੍ਰੋਟੈਸਟ ਰਹੇਗਾ ਜਾਂ
ਨਹੀਂ, ਅੱਜ ਨਹੀਂ ਜੀ, ਲਗਾਤਾਰ ਅੱਜ ਤੋਂ ਸ਼ੁਰੂ ਹੋ ਗਿਆ, ਹਰ ਦਿਨ ਇਹ ਪ੍ਰੋਟੈਸਟ ਰਹੂਗਾ ਜੀ ਇਹ ਲਗਾਤਾਰ, ਜਿੰਨਾ ਚਿਰ ਜਾਂ ਤਾਂ ਕੋਈ ਸਾਡੀ ਟ੍ਰਾਂਸਫਰ ਨਹੀਂ ਹੁੰਦੀ ਜਾਂ ਕਿਸੇ ਅਧਿਕਾਰੀ ਦੀ ਟ੍ਰਾਂਸਫਰ।
ਰਮੇਸ਼ ਕੁਮਾਰ, ਬੀਡੀਪੀਓ ਸਰਹਿੰਦ ਵਿਖੇ ਕੰਮ ਕਰ ਰਿਹਾ ਹਾਂ। ਜਦੋਂ ਵੀ ਕੋਈ ਵੀ ਮੇਰੇ ਕੋਲੇ ਕੰਮ ਆਉਂਦਾ ਤਾਂ ਮੈਂ ਹਰ ਇੱਕ ਕੰਮ ਨਿਯਮਾਂ ਦੇ ਅਨੁਸਾਰ ਤਹਿਤ ਇਹ ਸਾਰਾ ਕੰਮ ਮੁਕੰਮਲ ਕਰਕੇ ਸਾਰੇ ਸਾਈਨ ਕਰਕੇ ਦਿੰਦਾ ਹੈ। ਪਰੰਤੂ ਇਹ ਜਿਹੜੇ ਪੰਚਾਇਤ ਸਕੱਤਰ ਨੇ ਕੁਝ, ਇਹ ਮੇਰੇ ਕੋਲੇ ਜਾਣ ਬੁੱਝ ਕੇ ਗੱਲ ਬਣਾਉਂਦੇ ਨੇ। ਜਦੋਂ ਨਿਯਮਾਂ ਦੇ ਅਨੁਸਾਰ ਇਹਨਾਂ ਨੂੰ ਕੰਮ ਕਰਨ ਦੇ ਲਈ ਕਿਹਾ ਗਿਆ, ਅਕਾਊਂਟ ਤੇ ਚੈੱਕ ਮੇਰੇ ਵੱਲੋਂ ਕਰ ਦਿੱਤਾ ਗਿਆ, ਤਾਂ ਅਮਰਜੀਤ ਸਿੰਘ ਵੱਲੋਂ ਇਹ ਚੈੱਕ ਮੌਕੇ ਤੇ ਹੀ ਕਾਗਜ਼, ਸਰਕਾਰੀ ਕਾਗਜ਼ ਮੌਕੇ ਤੇ ਹੀ ਪਾੜ ਦਿੱਤੇ ਗਏ। ਮੇਰੇ ਵੱਲੋਂ ਇਹ ਸਾਰੀ ਦਫ਼ਤਰ ਦੇ ਵਿੱਚ ਸਾਰੀ ਗੱਲ ਇਸ ਤੇ ਇਤਰਾਜ਼ ਕੀਤਾ ਗਿਆ ਵੀ ਇੱਕ ਅਧਿਕਾਰੀ ਦੇ ਸਾਹਮਣੇ ਇਸ ਤਰ੍ਹਾਂ ਕਾਗਜ਼ ਪਾੜਨ ਦਾ ਕੀ ਮਤਲਬ ਹੋਇਆ? ਜੇਕਰ ਇਹ ਸੱਚਾ ਸੀਗਾ ਤਾਂ ਉਹ ਕਾਗਜ਼ ਦਿਖਾਉਂਦਾ ਨਿਯਮਾਂ ਦੇ ਅਨੁਸਾਰ, ਉਹਦੇ ਵਿੱਚ ਕੋਈ ਕਾਗਜ਼ ਨਹੀਂ ਸੀਗਾ ਲੱਗਿਆ ਹੋਇਆ। ਮੇਰੇ ਵੱਲੋਂ ਕਿਹਾ ਗਿਆ ਵੀ ਜਾਂ ਤਾਂ ਮਸਟਰੋਲ ਲਗਾ ਦਿਓ, ਵਰਕਰਾਂ ਦੇ ਖਾਤੇ 'ਚ ਪਵਾ ਦਿਓ। ਇਹ ਆਪਣੇ ਨਾਮ ਤੇ ਜਾਅਲੀ ਚੈੱਕ ਮੇਰੇ ਕੋਲੋਂ ਸਾਈਨ ਕਰਵਾਉਣਾ ਚਾਹੁੰਦਾ ਸੀ, ਜਿਹੜਾ ਕਿ ਕੰਮ ਹੋਇਆ ਹੀ ਨਹੀਂ ਹੈ। ਲੇਬਰ ਦੇ ਮਸਟਰੋਲ ਨਹੀਂ ਲੱਗੇ ਹੋਏ। ਉਹ ਮੇਰੇ ਕੋਲੋਂ ਪ੍ਰੈਸ਼ਰਾਈਜ਼ ਕਰਕੇ, ਮੈਨੂੰ ਪ੍ਰੈਸ਼ਰਾਈਜ਼ ਕਰਕੇ ਇਹ ਗਲਤ ਕੰਮ ਕਰਵਾਉਣਾ ਚਾਹੁੰਦੇ ਆ। ਮੇਰੇ ਵੱਲੋਂ ਸਾਫ਼ ਇਨਕਾਰ ਕਰ ਦਿੱਤਾ ਗਿਆ ਇਸ ਕੰਮ ਦੇ ਲਈ। ਤਾਂ ਇਹ ਮੇਰੇ ਵਿਰੁੱਧ
ਅੱਧੀ ਸ਼ਤਾਬਦੀ ਦੇ, ਮਾੜੀ ਸ਼ਤਾਬਦੀ ਦੇ।
ਕਿਉਂਕਿ ਮੈਂ ਸਾਰਾ ਕੰਮ ਨਿਯਮਾਂ ਦੇ ਅਨੁਸਾਰ ਜੋ ਡਿਵੈਲਪਮੈਂਟ ਵਰਕਸ ਹੁੰਦੇ ਆ, ਉਹੀ ਇਹਨਾਂ ਨੂੰ ਕਹਿੰਦਾ ਹੈ। ਅਦਰਵਾਈਜ਼ ਮੈਂ ਇਹਨਾਂ ਨੂੰ ਆਪਣੇ ਦਫ਼ਤਰ 'ਚ ਵੀ ਨਹੀਂ ਬੁਲਾਉਂਦਾ ਕਦੇ ਵੀ। ਤੇ ਇਹ ਜਦੋਂ ਵੀ ਹੁਣ ਕੰਮ ਕਰਨ ਦੀ ਵਾਰੀ ਆਉਂਦੀ ਹੈ, ਵਰਤੋਂ ਸਰਟੀਫਿਕੇਟ ਸਬਮਿਟ ਕਰਨ ਦੀ ਵਾਰੀ ਆਉਂਦੀ ਹੈ, ਤਾਂ ਇਹ ਸਾਰੀ ਝੂਠੇ ਇਲਜ਼ਾਮ ਲਗਾ ਰਹੇ ਨੇ। ਇਸ ਦੇ ਵਿੱਚ ਮੇਰਾ ਕੋਈ ਕਸੂਰ ਨਹੀਂ ਹੈਗਾ ਤੇ ਮੈਂ ਬਿਲਕੁਲ ਪਿਆਰ ਦੇ ਨਾਲ ਸਾਰਿਆਂ ਨੂੰ ਨਿਯਮਾਂ ਦੇ ਤਹਿਤ ਕੰਮ ਕਰਨ ਦੇ ਲਈ ਹੀ ਆਖਦਾ ਹਾਂ।
ਠੀਕ ਹੈ।
ਧੰਨਵਾਦ ਜੀ।